ਮੇਰਾ ਨਾਮ ਦਲਵੀਰ ਸਿੰਘ ਆ। ਮੈਂ ਇਸ ਕਹਾਣੀ ਵਿੱਚ ਤੁਹਾਨੂੰ ਆਪਣੇ ਨਾਲ ਹੋਈ ਹੱਡ ਬੀਤੀ ਸੁਣਾਉਣ ਲੱਗਾ ਆ। ਮੈਂ ਕਾਫੀ ਅਮੀਰ ਘਰ ਦਾ ਮੁੰਡਾ ਆ। ਮੇਰਾ ਦੂਜਾ ਭਰਾ ਬਾਹਰ ਅਮਰੀਕਾ ਵਿੱਚ ਰਹਿੰਦਾ ਆ, ਉਹ ਮੇਰੇ ਨਾਲੋਂ ਛੋਟਾ ਆ। ਮੇਰੇ ਭਰਾ ਨੂੰ ਛੋਟੇ ਹੁੰਦੇ ਨੂੰ ਹੀ ਮੇਰੀ ਮਾਸੀ ਅਮਰੀਕਾ ਲੈ ਗਈ ਸੀ। ਅਸੀਂ ਜੁਆਇੰਟ ਫੈਮਿਲੀ ਵਿੱਚ ਰਹਿੰਦੇ ਹਾਂ। ਸਾਡੇ ਘਰ ਵਿੱਚ ਮੇਰੇ ਮੰਮੀ, ਡੈਡੀ, ਚਾਚਾ, ਚਾਚੀ ਅਤੇ ਉਹਨਾਂ ਦੇ ਤਿੰਨ ਜਵਾਕ ਆ। ਮੇਰੀ ਭੈਣ ਵਿਆਹੀ ਹੋਈ ਆ। ਮੇਰਾ ਸੁਭਾਅ ਥੋੜ੍ਹਾ ਨਰਮ ਆ, ਮੈਂ ਜ਼ਿਆਦਾ ਬੋਲਦਾ ਨਹੀਂ ਆ। ਹਰ ਕੋਈ ਮੈਨੂੰ ਪਾਗਲ ਹੀ ਸਮਝਦਾ ਆ। ਬਸ ਮੈਂ ਕਿਸੇ ਨੂੰ ਪਲਟ ਕੇ ਜਵਾਬ ਦੇਣ ਵਿੱਚ ਵਿਸ਼ਵਾਸ ਨਹੀਂ ਰੱਖਦਾ। ਘਰਦਿਆਂ ਨੇ ਮੇਰਾ ਵਿਆਹ ਤੈਅ ਕਰ ਦਿੱਤਾ ਅਤੇ ਜਿਸ ਕੁੜੀ ਨਾਲ ਮੇਰਾ ਵਿਆਹ ਤੈਅ ਕੀਤਾ, ਉਹ ਕੁੜੀ ਮੇਰੇ ਨਾਲੋਂ ਕਿਤੇ ਜ਼ਿਆਦਾ ਸੋਹਣੀ ਆ। ਉਹਦਾ ਨਾਮ ਪ੍ਰਵੀਨ ਕੌਰ ਆ। ਜਦੋਂ ਸਾਡਾ ਵਿਆਹ ਹੋ ਗਿਆ ਤਾਂ ਉਹ ਮੈਨੂੰ ਕਹਿੰਦੀ, ਤੂੰ ਮੋਟਾ ਬਹੁਤ ਆ। ਮੇਰੀ ਘਰਵਾਲੀ ਥੋੜ੍ਹੀ ਸੁਭਾਅ ਦੀ ਤੇਜ਼ ਸੀ। ਉਹ ਮੈਨੂੰ ਘੱਟ ਹੀ ਪਸੰਦ ਕਰਦੀ ਸੀ, ਕਿਉਂਕਿ ਉਹਦੇ ਸੁਭਾਅ ਅਤੇ ਮੇਰੇ ਸੁਭਾਅ ਵਿੱਚ ਬਹੁਤ ਫਰਕ ਸੀ। ਉਹ ਕਦੇ-ਕਦੇ ਮੇਰੀ ਮੰਮੀ ਨਾਲ ਵੀ ਲੜ ਪੈਂਦੀ ਸੀ, ਕਿਉਂਕਿ ਮੇਰੀ ਮੰਮੀ ਦਾ ਸੁਭਾਅ ਵੀ ਬਹੁਤਾ ਨਰਮ ਨਹੀਂ ਸੀ। ਉਹ ਦੋਵੇਂ ਜਣੇ ਲੜਨ ਲੱਗ ਜਾਂਦੀਆਂ ਸੀ ਅਤੇ ਮੈਂ ਬੈਠਾ ਵੇਖਣ ਲੱਗ ਜਾਂਦਾ ਸੀ ਅਤੇ ਮੇਰੀ ਮੰਮੀ ਮੈਨੂੰ ਕਹਿੰਦੀ ਸੀ, ਤੂੰ ਥੋੜ੍ਹਾ ਜਿਹਾ ਤਾਂ ਉਹਨੂੰ ਬੋਲਿਆ ਕਰ। ਤਾਂ ਮੈਂ ਉਹਨੂੰ ਕਹਿੰਦਾ ਕਿ ਮੈਂ ਤਾਂ ਅੱਜ ਤੱਕ ਤੁਹਾਨੂੰ ਨਹੀਂ ਬੋਲਿਆ, ਉਹਨੂੰ ਮੈਂ ਕੀ ਬੋਲਣਾ। ਸਾਡੇ ਖੇਤੀਬਾੜੀ ਦਾ ਕੰਮ ਸੀ, ਕਿਉਂਕਿ ਜ਼ਮੀਨ ਕਾਫੀ ਸੀ। ਮੈਂ ਜਦੋਂ ਵੀ ਖੇਤ ਵਿੱਚ ਕੰਮ ਕਰਦਾ ਸੀ ਤਾਂ ਮੇਰਾ ਡੈਡੀ ਮੈਨੂੰ ਗਾਲਾਂ ਕੱਢਣ ਲੱਗ ਪੈਂਦਾ ਸੀ, ਕਿਉਂਕਿ ਮੇਰਾ ਕੀਤਾ ਕੰਮ ਉਹ ਘੱਟ ਪਸੰਦ ਕਰਦਾ ਸੀ। ਮੈਨੂੰ ਸਾਰੇ ਘਰ ਦੇ ਪਾਗਲ ਹੀ ਸਮਝਦੇ ਸੀ, ਕਿਉਂਕਿ ਮੈਂ ਘੱਟ ਹੀ ਬੋਲਦਾ ਸੀ। ਮੇਰਾ ਡੈਡੀ ਅਫੀਮ ਬਹੁਤ ਖਾਂਦਾ ਸੀ, ਉਹ ਵੀ ਬਹੁਤ ਬੋਲਦਾ ਰਹਿੰਦਾ ਸੀ। ਜਦੋਂ ਮੈਂ ਸ਼ਰਾਬ ਦੀ ਇੱਕ ਬੋਤਲ ਲੈਣ ਲਈ ਪੈਸੇ ਮੰਗ ਲੈਂਦਾ ਤਾਂ ਮੇਰੇ ਡੈਡੀ ਨੂੰ ਤਾਂ ਬਸ ਆਫਤ ਹੀ ਆ ਜਾਂਦੀ ਸੀ। ਮੇਰੇ ਇੱਕ ਬੋਤਲ ਲਈ ਉਹ ਸੌ ਸੌ ਗਾਲਾਂ ਕੱਢਦਾ ਅਤੇ ਆਪ ਇੰਨੀ ਅਫੀਮ ਖਾਂਦਾ ਸੀ। ਸਾਰੇ ਪਰਿਵਾਰ ਵਿੱਚ ਮੇਰੀ ਕੋਈ ਨਹੀਂ ਸੁਣਦਾ ਸੀ। ਮੇਰੀ ਘਰਵਾਲੀ ਵੀ ਇੰਨੀ ਤੇਜ਼ ਸੀ ਕਿ ਉਹ ਵੀ ਮੇਰੀ ਗੱਲ ਨੂੰ ਅਣਸੁਣਾ ਹੀ ਕਰ ਦਿੰਦੀ ਸੀ। ਉਹ ਵੀ ਮੈਨੂੰ ਇੱਦਾਂ ਹੀ ਸਮਝਣ ਲੱਗ ਪਈ ਸੀ। ਮੇਰੀ ਚਾਚੀ ਥੋੜ੍ਹਾ ਮੋਟਾ ਮੇਰਾ ਪੱਖ ਰੱਖ ਦਿੰਦੀ ਸੀ, ਪਰ ਮੇਰੀ ਮਾਂ ਮੇਰੀ ਚਾਚੀ ਨਾਲੋਂ ਕਿਤੇ ਜ਼ਿਆਦਾ ਤੇਜ਼ ਸੀ। ਮੇਰੀ ਚਾਚੀ ਵਿਚਾਰੀ ਬੜੀ ਸਾਊ ਆ। ਜਦੋਂ ਵੀ ਰਾਤ ਨੂੰ ਮੈਂ ਘਰਵਾਲੀ ਦੇ ਲਾਗੇ ਜਾਂਦਾ ਤਾਂ ਉਹ ਮੈਨੂੰ ਕਹਿ ਦਿੰਦੀ ਸੀ, ਸਾਈਡ 'ਤੇ ਹੋ ਕੇ ਸੌਂ ਜਾ, ਤੂੰ ਇੰਨੇ ਜੋਗਾ ਹੈ ਨਹੀਂ ਜੋ ਮੇਰੇ ਲਾਗੇ ਲੱਗ ਸਕੇ। ਉਹ ਮੇਰੇ ਅੰਦਰ ਕੋਈ ਫੀਲਿੰਗ ਹੀ ਨਹੀਂ ਆਉਣ ਦਿੰਦੀ ਸੀ, ਕਿਉਂਕਿ ਅੱਜ ਤੱਕ ਮੈਂ ਕਿਸੇ ਜਨਾਨੀ ਨੂੰ ਟੱਚ ਨਹੀਂ ਕੀਤਾ ਸੀ ਅਤੇ ਜੇ ਹੁਣ ਮੈਂ ਆਪਣੀ ਘਰਵਾਲੀ ਦੇ ਲਾਗੇ ਲੱਗਦਾ ਸੀ ਤਾਂ ਉਹ ਮੈਨੂੰ ਆਪਣੇ ਲਾਗੇ ਲੱਗਣ ਹੀ ਨਹੀਂ ਦਿੰਦੀ ਸੀ, ਕਿਉਂਕਿ ਮੈਂ ਨੋਰਮਲ ਬੰਦੇ ਵਾਂਗ ਨਹੀਂ ਸੀ। ਪਰ ਜਦੋਂ ਉਹ ਮੈਨੂੰ ਆਪਣੇ ਲਾਗੇ ਬਿਲਕੁਲ ਵੀ ਨਹੀਂ ਲੱਗਣ ਦਿੰਦੀ ਸੀ ਤਾਂ ਮੈਨੂੰ ਫੀਲਿੰਗਾਂ ਵੀ ਕਿੱਥੋਂ ਆਉਣੀਆਂ ਸੀ। ਵਿਆਹ ਤੋਂ ਬਾਅਦ ਮਸਾਂ ਦੋ ਚਾਰ ਵਾਰ ਮੈਂ ਉਹਦੇ ਲਾਗੇ ਲੱਗਿਆ ਹੋਊਂਗਾ, ਇਸ ਤੋਂ ਜ਼ਿਆਦਾ ਨਹੀਂ। ਹੁਣ ਉਹ ਮੈਨੂੰ ਕਦੇ ਵੀ ਆਪਣੇ ਲਾਗੇ ਨਹੀਂ ਲੱਗਣ ਦਿੰਦੀ। ਉਹ ਮੈਨੂੰ ਕਹਿ ਦਿੰਦੀ ਸੀ ਕਿ ਤੂੰ ਮਰਦ ਕਹਾਉਣ ਦੇ ਲਾਇਕ ਨਹੀਂ ਆ, ਤੇਰੇ ਤੋਂ ਕੁਝ ਵੀ ਨਹੀਂ ਹੋਣਾ, ਤੂੰ ਮੈਨੂੰ ਉਹ ਖੁਸ਼ੀ ਨਹੀਂ ਦੇ ਸਕਦਾ, ਇਸ ਕਰਕੇ ਤੂੰ ਮੇਰੇ ਕੋਲ ਨਾ ਆਇਆ ਕਰ। ਮੈਂ ਉਹਨੂੰ ਕਈ ਵਾਰ ਸਮਝਾਇਆ ਕਿ ਮੈਂ ਦਵਾਈ ਲੈ ਲੈਂਦਾ, ਪਰ ਉਹ ਮੈਨੂੰ ਕਹਿ ਦਿੰਦੀ, ਮੈਨੂੰ ਤੂੰ ਵੈਸੇ ਵੀ ਨਹੀਂ ਪਸੰਦ, ਤੂੰ ਹੈ ਹੀ ਮੋਟੀ ਮੱਤ ਦਾ, ਤੂੰ ਮੇਰੇ ਲਾਇਕ ਹੀ ਨਹੀਂ ਸੀ। ਇਸ ਤਰ੍ਹਾਂ ਉਹ ਮੈਨੂੰ ਬਹੁਤ ਬੋਲਦੀ ਤੇ ਮੈਨੂੰ ਬਹੁਤ ਹਰਟ ਕਰਦੀ ਸੀ। ਪਹਿਲਾਂ ਤਾਂ ਉਹ ਮੈਨੂੰ ਕਮਰੇ ਵਿੱਚ ਹੀ ਇੱਦਾਂ ਗੁੱਸੇ ਨਾਲ ਬੋਲਦੀ ਸੀ, ਪਰ ਹੁਣ ਤਾਂ ਉਹ ਸਾਰੇ ਘਰਦਿਆਂ ਦੇ ਸਾਹਮਣੇ ਮੈਨੂੰ ਬਹੁਤ ਕੁਝ ਬੋਲ ਦਿੰਦੀ ਸੀ। ਇੱਕ ਦਿਨ ਮੇਰੀ ਮੰਮੀ ਕਹਿਣ ਲੱਗ ਪਈ, ਤੂੰ ਮੇਰੇ ਮੁੰਡੇ ਨੂੰ ਟਿੱਚ ਨਹੀਂ ਜਾਣਦੀ, ਉਹ ਕਿੰਨੀ ਜ਼ਮੀਨ ਦਾ ਮਾਲਕ ਆ, ਤੂੰ ਉਹਨੂੰ ਕਿੱਦਾਂ ਬੋਲਦੀ ਰਹਿੰਦੀ ਆ? ਤਾਂ ਮੇਰੀ ਘਰਵਾਲੀ ਕਹਿੰਦੀ, ਜੇ ਇਹਨੂੰ ਵਿਆਹੁਣ ਦਾ ਇੰਨਾ ਸ਼ੌਂਕ ਸੀ ਤਾਂ ਇਹਨੂੰ ਕਿਸੇ ਕਾਬਲ ਬਣਾ ਕੇ ਵਿਆਹੁੰਦੇ, ਇਹ ਮਰਦ ਕਹਾਉਣ ਦੇ ਲਾਇਕ ਨਹੀਂ ਆ। ਉਹਨੇ ਮੇਰੀ ਮਾਂ ਤੋਂ ਬਿਲਕੁਲ ਵੀ ਸੰਗ ਨਹੀਂ ਕੀਤੀ। ਉਹਦੀਆਂ ਗੱਲਾਂ ਸੁਣ ਕੇ ਮੇਰੀ ਮੰਮੀ ਹੈਰਾਨ ਰਹਿ ਗਈ। ਉਹਨੇ ਗੱਲਾਂ ਗੱਲਾਂ ਵਿੱਚ ਮੰਮੀ ਨੂੰ ਸਾਰੀ ਗੱਲ ਸਮਝਾ ਦਿੱਤੀ ਤੇ ਮੰਮੀ ਚੁੱਪ ਕਰ ਗਈ। ਫਿਰ ਮੰਮੀ ਨੇ ਇਹ ਗੱਲ ਮੇਰੇ ਡੈਡੀ ਕੋਲ ਕੀਤੀ ਹੋਣੀ ਆ, ਤਾਂ ਡੈਡੀ ਇੱਕ ਦਿਨ ਮੈਨੂੰ ਖੇਤ ਕਹਿਣ ਲੱਗਾ ਕਿ ਆਹ ਫੜ ਤੂੰ ਪੈਸੇ ਤੇ ਆਪਣੀ ਦਵਾਈ ਲੈ ਕੇ ਆ, ਤੈਨੂੰ ਬੇਗਾਨੀ ਧੀ ਮਿਹਣੇ ਮਾਰੀ ਜਾਂਦੀ ਆ, ਹੁਣ ਤੂੰ ਸਾਡੀ ਬੇਇੱਜ਼ਤੀ ਕਰਾਉਣੀ ਆ ਨਾ ਮਰਦ ਬਣ ਕੇ। ਮੈਂ ਕਾਫੀ ਦਵਾਈ ਖਾਧੀ ਪਰ ਕੋਈ ਫਰਕ ਨਾ ਪਿਆ। ਪਰ ਮੇਰੀ ਘਰਵਾਲੀ ਨੇ ਕਦੇ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਇਹ ਠੀਕ ਹੋ ਜਾਵੇ। ਬਸ ਮੈਨੂੰ ਕਹਿ ਦਿੰਦੀ ਸੀ ਕਿ ਮੇਰੇ ਤੋਂ ਸਾਈਡ 'ਤੇ ਹੋ ਕੇ ਪੈ ਜਾ। ਮੈਨੂੰ ਲੱਗ ਹੀ ਨਹੀਂ ਰਿਹਾ ਸੀ ਕਿ ਮੇਰਾ ਵਿਆਹ ਹੋਇਆ, ਕਿਉਂਕਿ ਉਹਨੇ ਕਦੇ ਵੀ ਮੇਰੇ ਨਾਲ ਪਤੀ ਪਤਨੀ ਵਾਂਗ ਗੱਲਾਂ ਬਾਤਾਂ ਨਹੀਂ ਕੀਤੀਆਂ ਤੇ ਨਾ ਹੀ ਕਦੇ ਮੇਰੇ ਲਾਗੇ ਬਹਿੰਦੀ ਸੀ। ਮੈਂ ਸਾਰਾ ਦੁਪਹਿਰਾ ਬਾਹਰਲੇ ਘਰ ਮੱਝਾਂ ਕੋਲ ਬੈਠਾ ਰਹਿੰਦਾ ਸੀ। ਕੋਈ ਮੈਨੂੰ ਫੋਨ ਕਰਕੇ ਘਰ ਨਹੀਂ ਬੁਲਾਉਂਦਾ ਸੀ। ਮੈਨੂੰ ਹੁੰਦਾ ਸੀ ਮੇਰੀ ਘਰਵਾਲੀ ਮੈਨੂੰ ਫੋਨ ਕਰੂ, ਪਰ ਉਹਨੇ ਕਦੇ ਵੀ ਮੈਨੂੰ ਨਹੀਂ ਪੁੱਛਿਆ ਸੀ ਕਿ ਮੈਂ ਕਿੱਥੇ ਆ, ਕਿੱਥੇ ਨਹੀਂ ਆ। ਘਰ ਗਏ ਨੂੰ ਬਸ ਰੋਟੀ ਦੇ ਦਿੰਦੀ ਸੀ। ਕਦੇ-ਕਦੇ ਮੈਂ ਉੱਥੇ ਬੈਠ ਕੇ ਰੋ ਲੈਂਦਾ ਸੀ। ਬਸ ਮੇਰੀ ਮੰਮੀ ਇਕੱਲੀ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਸੀ, ਹੋਰ ਘਰੇ ਮੈਨੂੰ ਕੋਈ ਚੰਗੀ ਤਰ੍ਹਾਂ ਨਹੀਂ ਬੁਲਾਉਂਦਾ ਸੀ। ਇੱਕ ਦਿਨ ਖੇਤਾਂ ਵਿੱਚ ਭਈਏ ਕੰਮ ਕਰਦੇ ਸੀ ਤੇ ਮੈਂ ਭਈਆਂ ਦੀ ਰੋਟੀ ਫੜਨ ਘਰ ਆਇਆ ਤਾਂ ਮੈਂ ਵੇਖਿਆ ਕਿ ਮੇਰੀ ਚਾਚੀ ਤੇ ਮੰਮੀ ਸ਼ਹਿਰ ਕਿਸੇ ਕੰਮ ਗਈਆਂ ਹੋਈਆਂ ਸੀ ਤੇ ਮੇਰੀ ਘਰਵਾਲੀ ਮੈਨੂੰ ਕਿਤੇ ਦਿਖਾਈ ਨਹੀਂ ਦੇ ਰਹੀ ਸੀ। ਮੈਂ ਉਹਨੂੰ ਆਵਾਜ਼ਾਂ ਮਾਰੀਆਂ। ਜਦੋਂ ਮੈਂ ਅੱਗੇ ਗਿਆ ਤਾਂ ਉਹ ਚਾਚੇ ਦੇ ਰੂਮ ਵਿੱਚ ਸੀ। ਮੈਂ ਉਹਨੂੰ ਕਿਹਾ ਕਿ ਪ੍ਰਵੀਨ, ਤੂੰ ਇੱਧਰ ਕੀ ਕਰ ਰਹੀ ਆ? ਮੇਰੀ ਆਵਾਜ਼ ਸੁਣ ਕੇ ਉਹ ਜਲਦੀ-ਜਲਦੀ ਬਾਹਰ ਆ ਗਈ। ਉਹ ਬੜੀ ਡਰੀ ਡਰੀ ਲੱਗ ਰਹੀ ਸੀ ਤੇ ਉਹਨੂੰ ਤਾਂ ਬਹੁਤ ਪਸੀਨਾ ਆਇਆ ਹੋਇਆ ਸੀ। ਜਦੋਂ ਮੈਂ ਅੰਦਰ ਵੇਖਿਆ ਤਾਂ ਅੰਦਰ ਮੇਰਾ ਚਾਚਾ ਬੈਠਾ ਸੀ। ਮੈਂ ਹੈਰਾਨ ਰਹਿ ਗਿਆ ਕਿਉਂਕਿ ਉਹਨਾਂ ਨੇ ਅੰਦਰੋਂ ਦਰਵਾਜ਼ੇ ਦੀ ਕੁੰਡੀ ਲਗਾਈ ਹੋਈ ਸੀ। ਮੈਂ ਪ੍ਰਵੀਨ ਨੂੰ ਪੁੱਛਿਆ ਕਿ ਇਹ ਸਭ ਕੀ ਹੋ ਰਿਹਾ, ਤਾਂ ਉਹ ਮੈਨੂੰ ਕਹਿਣ ਲੱਗੀ, ਜੋ ਤੂੰ ਵੇਖਿਆ ਉਹੀ ਹੋ ਰਿਹਾ। ਮੈਂ ਹੈਰਾਨ ਰਹਿ ਗਿਆ। ਉਹ ਬਿਲਕੁਲ ਵੀ ਮੇਰੇ ਕੋਲੋਂ ਡਰ ਨਹੀਂ ਰਹੀ ਸੀ, ਕਿਉਂਕਿ ਇਹ ਗੱਲ ਬਹੁਤ ਵੱਡੀ ਸੀ ਕਿ ਉਹ ਚਾਚੇ ਨਾਲ ਅੰਦਰ ਕੁੰਡੀ ਲਗਾ ਕੇ ਬੈਠੀ ਸੀ। ਪ੍ਰਵੀਨ ਮੈਨੂੰ ਕਹਿਣ ਲੱਗੀ, ਜੋ ਮੈਨੂੰ ਤੂੰ ਨਹੀਂ ਦੇ ਸਕਦਾ ਉਹ ਮੈਂ ਕਿਸੇ ਤੋਂ ਤਾਂ ਹਾਸਲ ਕਰਨਾ ਹੀ ਆ, ਜਾਂ ਫਿਰ ਤੂੰ ਇਹ ਚਾਹੁੰਦਾ ਕਿ ਮੈਂ ਇਸ ਘਰ ਵਿੱਚੋਂ ਤੈਨੂੰ ਛੱਡ ਕੇ ਚਲੀ ਜਾਵਾਂ।
ਇੰਨੀ ਗੱਲ ਕਹਿ ਕੇ ਉਹ ਰਸੋਈ ਵਿੱਚ ਚਲੀ ਗਈ ਤਾਂ ਮੇਰਾ ਚਾਚਾ ਉੱਠ ਕੇ ਮੇਰੇ ਕੋਲ ਆ ਗਿਆ ਤੇ ਮੈਨੂੰ ਕਹਿਣ ਲੱਗਾ, ਉਹ ਤਾਂ ਪੁੱਤ ਮੈਨੂੰ ਇੱਦਾਂ ਸੀ ਕਿ ਚੱਲ ਤੇਰਾ ਘਰ ਵਸ ਜਾਵੇ, ਤੇਰੇ ਕੋਈ ਔਲਾਦ ਹੋ ਜਾਵੇ, ਕਿਉਂਕਿ ਨਾਮ ਤਾਂ ਤੇਰਾ ਹੀ ਵੱਜਣਾ। ਜੇ ਹੁਣ ਇੱਦਾਂ ਇਹਨੂੰ ਘਰੋਂ ਕੱਢਦੇ ਆ ਤਾਂ ਇਹਨੇ ਸਭ ਕੋਲ ਦੱਸ ਦੇਣਾ ਕਿ ਤੂੰ ਨਾ ਮਰਦਿਆਂ, ਮੈਂ ਤਾਂ ਬਸ ਤੇਰੀ ਇੱਜ਼ਤ ਬਚਾਉਣ ਲਈ ਸਭ ਕਰਦਾ ਤੇ ਮੈਂ ਚਾਹੁੰਦਾ ਕਿ ਤੇਰਾ ਘਰ ਵਸਿਆ ਰਹੇ ਤੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ। ਇਸ ਤਰ੍ਹਾਂ ਚਾਚਾ ਮੈਨੂੰ ਮਿੱਠੀਆਂ ਮਾਰਨ ਲੱਗਾ, ਪਰ ਮੈਨੂੰ ਬਹੁਤ ਗੁੱਸਾ ਆਇਆ। ਮੈਂ ਮਨ ਵਿੱਚ ਹੀ ਗੁੱਸਾ ਕਰਕੇ ਚੁੱਪ ਕਰ ਗਿਆ। ਪਰ ਇਹ ਗੱਲ ਮੇਰੇ ਲਈ ਬਹੁਤ ਵੱਡੀ ਸੀ। ਮੈਂ ਇਸ ਗੱਲ ਬਾਰੇ ਸਾਰੀ ਰਾਤ ਪਿਆ ਸੋਚੀ ਗਿਆ ਤੇ ਮੈਂ ਆਪਣੇ ਆਪ ਨੂੰ ਕੋਸਣ ਲੱਗਾ ਕਿ ਜੇ ਮੈਂ ਇੱਦਾਂ ਦਾ ਤਾਂ ਹੀ ਉਹ ਬਾਹਰ ਮੂੰਹ ਮਾਰਦੀ ਆ। ਉਹ ਆਪਣੇ ਚਾਚੇ ਸਹੁਰੇ ਨਾਲ ਹੀ ਮੂੰਹ ਕਾਲਾ ਕਰ ਰਹੀ ਸੀ। ਮੇਰਾ ਚਾਚਾ ਗੱਡੀ ਚਲਾਉਂਦਾ ਸੀ। ਮੇਰੇ ਸਹੁਰੇ ਨੇ ਕਈ ਵਾਰ ਉਹਨੂੰ ਕਿਹਾ ਕਿ ਆਪਾਂ ਨੂੰ ਕੀ ਲੋੜ ਆ, ਆਪਣੇ ਜ਼ਮੀਨ ਬਹੁਤ ਖੁੱਲ੍ਹੀ ਤੇ ਵਿੱਚ ਕੰਮ ਕਰਾਇਆ ਕਰ, ਪਰ ਚਾਚਾ ਖੇਤੀ ਦਾ ਕੰਮ ਕਰਕੇ ਬਿਲਕੁਲ ਰਾਜ਼ੀ ਨਹੀਂ ਸੀ। ਉਹਨੂੰ ਗੱਡੀ ਚਲਾਉਣ ਦਾ ਬੜਾ ਸ਼ੌਂਕ ਸੀ, ਇਸ ਕਰਕੇ ਉਹ ਨਵੀਂ ਗੱਡੀ ਲੈ ਕੇ ਟੈਕਸੀ ਸਟੈਂਡ 'ਤੇ ਲਾਉਂਦਾ ਸੀ। ਮੈਂ ਆਪਣੀ ਘਰਵਾਲੀ ਨਾਲੋਂ ਵੱਧ ਆਪਣੇ ਚਾਚੇ 'ਤੇ ਹੈਰਾਨ ਆ। ਜਿੱਥੇ ਉਹਨੂੰ ਪ੍ਰਵੀਨ ਨੂੰ ਧੀ ਮੰਨਣਾ ਚਾਹੀਦਾ ਸੀ, ਉਹ ਤਾਂ ਉਹਦੇ ਨਾਲ ਗਲਤ ਕਰ ਰਿਹਾ ਸੀ, ਪਰ ਮੇਰੀ ਘਰਵਾਲੀ ਨੂੰ ਤਾਂ ਮੈਂ ਪਸੰਦ ਹੀ ਨਹੀਂ ਸੀ। ਮੈਂ ਇੱਕ ਵਾਰ ਨਹੀਂ, ਕਈ ਵਾਰ ਉਹਨੂੰ ਆਪਣੇ ਚਾਚੇ ਨਾਲ ਕਮਰੇ ਵਿੱਚੋਂ ਨਿਕਲਦੇ ਹੋਏ ਵੇਖਿਆ। ਇਹ ਗੱਲ ਮੇਰੇ ਦਿਮਾਗ 'ਤੇ ਚੜ੍ਹ ਗਈ, ਇਸ ਕਰਕੇ ਮੈਂ ਰੋਜ਼ ਦਾਰੂ ਪੀਣ ਲੱਗ ਪਿਆ। ਪਰ ਮੈਂ ਇਹ ਗੱਲ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਮੈਂ ਘਰ ਆਵਾਂ ਨਾ ਆਵਾਂ, ਚਾਹੇ ਮੈਂ ਬਾਹਰਲੇ ਘਰ ਹੀ ਪੈ ਜਾਂ, ਮੇਰੀ ਘਰਵਾਲੀ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸੀ। ਹੁਣ ਉਹਨਾਂ ਦਾ ਕੰਮ ਇੰਨਾ ਵੱਧ ਗਿਆ ਸੀ ਕਿ ਇੱਕ ਦਿਨ ਮੇਰੀ ਮੰਮੀ ਨੂੰ ਵੀ ਇਸ ਗੱਲ ਬਾਰੇ ਪਤਾ ਲੱਗ ਗਿਆ, ਪਰ ਮੰਮੀ ਨੇ ਵੀ ਕੁਝ ਨਾ ਕਿਹਾ। ਮੰਮੀ ਨੇ ਇਹ ਸੋਚ ਲਿਆ ਕਿ ਚੱਲ ਕੋਈ ਨਾ, ਜਵਾਕ ਹੋ ਜਾਊਗਾ ਤਾਂ ਮੇਰੇ ਪੁੱਤ ਦੀ ਇੱਜ਼ਤ ਬਣੀ ਰਹੂਗੀ। ਇਹ ਗੱਲ ਮੰਮੀ ਨੇ ਮੈਨੂੰ ਖੁਦ ਕਹੀ, ਪਰ ਮੈਂ ਜਵਾਕ ਦਾ ਕੀ ਕਰਨਾ ਸੀ ਜਦ ਮੇਰਾ ਖੁਦ ਜਵਾਕ ਨਹੀਂ ਹੋ ਰਿਹਾ ਸੀ। ਕਿਸੇ ਨੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਇਹਨੂੰ ਦਵਾਈ ਲਿਆ ਕੇ ਦਿੰਦੇ ਹਾਂ ਜਾਂ ਕਿਸੇ ਡਾਕਟਰ ਕੋਲ ਦਿਖਾਉਂਦੇ ਹਾਂ, ਕਿਉਂਕਿ ਸਾਡੇ ਘਰ ਪੈਸੇ ਦੀ ਕੋਈ ਕਮੀ ਨਹੀਂ ਸੀ, ਪਰ ਸਭ ਨੇ ਉਹਦਾ ਹੀ ਸਾਥ ਦਿੱਤਾ। ਮੇਰੇ ਚਾਚੇ ਨੂੰ ਵੀ ਬਿਲਕੁਲ ਸ਼ਰਮ ਨਹੀਂ ਆਈ, ਆਪਣੀ ਨੂੰਹ ਨਾਲ ਹੀ ਮੂੰਹ ਕਾਲਾ ਕਰਨ ਲੱਗ ਪਿਆ। ਚਾਚਾ ਵੀ ਕੋਈ ਥੋੜ੍ਹੀ ਉਮਰ ਦਾ ਨਹੀਂ ਸੀ, ਚਾਚਾ ਵੀ ਮੇਰੇ ਡੈਡੀ ਨਾਲੋਂ ਦੋ ਕੁ ਸਾਲ ਹੀ ਛੋਟਾ ਸੀ। ਮੈਨੂੰ ਇਸ ਗੱਲ ਦੀ ਬੜੀ ਟੈਨਸ਼ਨ ਰਹਿੰਦੀ ਸੀ। ਮੇਰੇ ਚਾਚੇ ਕੋਲ ਆਪਣੀ ਗੱਡੀ ਆ ਤੇ ਉਹ ਗੱਡੀ 'ਤੇ ਦਿੱਲੀ ਗੇੜੇ ਲਗਾਉਂਦਾ ਸੀ। ਮੇਰੀ ਘਰਵਾਲੀ ਬਸ ਉਹਦੇ ਨਾਲ ਹੀ ਖੁਸ਼ ਰਹਿੰਦੀ ਸੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਘਰ ਵਿੱਚ ਇਹ ਕੁਝ ਵੀ ਹੋਊਗਾ। ਹੁਣ ਹੌਲੀ-ਹੌਲੀ ਇਹ ਗੱਲ ਸਾਰੇ ਪਰਿਵਾਰ ਨੂੰ ਵੀ ਪਤਾ ਲੱਗ ਗਈ। ਜਦੋਂ ਮੇਰੇ ਡੈਡੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਬਹੁਤ ਰੌਲਾ ਪਾਇਆ ਤੇ ਆਪਣੀ ਨੂੰਹ ਨੂੰ ਕਹਿ ਦਿੱਤਾ ਕਿ ਇਸ ਘਰ ਵਿੱਚੋਂ ਨਿਕਲ ਜਾ। ਤਾਂ ਮੇਰੀ ਘਰਵਾਲੀ ਨੇ ਸਮਾਨ ਪੈਕ ਕਰ ਲਿਆ ਤੇ ਜਦੋਂ ਉਹ ਜਾਣ ਲੱਗੀ ਤਾਂ ਮੇਰੀ ਮੰਮੀ ਨੇ ਫੇਰ ਉਹਨੂੰ ਰੋਕ ਲਿਆ ਤੇ ਮੰਮੀ ਨੇ ਡੈਡੀ ਨੂੰ ਸਮਝਾਇਆ ਕਿ ਇਹਦਾ ਦੁਬਾਰਾ ਵਿਆਹ ਨਹੀਂ ਹੋਣਾ, ਕਿਉਂਕਿ ਇਹ ਇੰਨੇ ਜੋਗਾ ਹੈ ਨਹੀਂ ਆ।
ਇਸ ਕਰਕੇ ਤੁਸੀਂ ਚੁੱਪ ਹੀ ਰਹੋ। ਮੈਂ ਹੈਰਾਨ ਰਹਿ ਗਿਆ ਕਿ ਮੇਰੇ ਬਾਰੇ ਕੋਈ ਵੀ ਨਹੀਂ ਸੋਚ ਰਿਹਾ, ਸਾਰੇ ਬਸ ਘਰ ਦੀ ਇੱਜ਼ਤ ਬਾਰੇ ਸੋਚ ਰਹੇ ਆ। ਜੋ ਉਹ ਇੱਜ਼ਤ ਖਰਾਬ ਕਰ ਰਹੀ ਸੀ ਉਹਦਾ ਕੀ ਸੀ? ਮੈਂ ਖੇਤ ਵਿੱਚ ਕੰਮ ਕਰੀ ਜਾਣਾ ਤੇ ਸ਼ਾਮ ਨੂੰ ਦਾਰੂ ਪੀ ਕੇ ਪੈ ਜਾਣਾ। ਬਸ ਡੇਲੀ ਦਾ ਮੇਰਾ ਇਹੀ ਕੰਮ ਰਹਿ ਗਿਆ ਸੀ। ਮੈਨੂੰ ਬਸ ਇਕੱਲੀ ਮੰਮੀ ਫੋਨ ਕਰਕੇ ਪੁੱਛ ਲੈਂਦੀ ਸੀ ਕਿ ਘਰ ਨਹੀਂ ਆਇਆ, ਉਹ ਮੈਨੂੰ ਉਡੀਕਦੀ ਰਹਿੰਦੀ ਸੀ। ਮੇਰੀ ਘਰਵਾਲੀ ਨੂੰ ਤਾਂ ਮੇਰਾ ਕੋਈ ਫਿਕਰ ਹੀ ਨਹੀਂ ਸੀ। ਇਹ ਗੱਲ ਘਰ ਵਿੱਚ ਮੰਮੀ ਡੈਡੀ ਨੂੰ ਪਤਾ ਸੀ, ਪਰ ਮੇਰੀ ਚਾਚੀ ਨੂੰ ਇਸ ਗੱਲ ਦਾ ਨਹੀਂ ਪਤਾ ਸੀ, ਕਿਉਂਕਿ ਚਾਚਾ ਇਸ ਗੱਲ ਦੀ ਭਿਣਕ ਚਾਚੀ ਨੂੰ ਨਹੀਂ ਲੱਗਣ ਦਿੰਦਾ ਸੀ। ਚਾਚੀ ਵਿਚਾਰੀ ਭੋਲੀ ਜਿਹੀ ਸੀ। ਚਾਚੇ ਦੀਆਂ ਦੋ ਕੁੜੀਆਂ ਸੀ, ਇੱਕ ਤਾਂ ਬਾਹਰ ਕੈਨੇਡਾ ਵਿੱਚ ਸੀ ਤੇ ਇੱਕ ਇੱਧਰ ਕਾਲਜ ਵਿੱਚ ਪੜ੍ਹਦੀ ਸੀ ਤੇ ਇੱਕ ਉਹਦਾ ਮੁੰਡਾ ਸੀ, ਉਹ ਵੀ ਕਾਲਜ ਵਿੱਚ ਪੜ੍ਹਦਾ ਸੀ। ਬਸ ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਇੱਕ ਦਿਨ ਅਚਾਨਕ ਖਬਰ ਮਿਲੀ ਕਿ ਮੇਰੀ ਘਰਵਾਲੀ ਪ੍ਰੈਗਨੈਂਟ ਆ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਮੇਰੀ ਮੰਮੀ ਲੱਡੂਆਂ ਦਾ ਡੱਬਾ ਲੈ ਕੇ ਬੈਠੀ ਸੀ। ਜਦੋਂ ਮੈਂ ਘਰ ਗਿਆ ਤੇ ਮੰਮੀ ਮੈਨੂੰ ਵਧਾਈਆਂ ਦੇਣ ਲੱਗੀ ਕਿ ਤੂੰ ਡੈਡੀ ਬਣਨ ਵਾਲਾ, ਪਰ ਮੈਨੂੰ ਕਾਹਦੀ ਖੁਸ਼ੀ ਸੀ, ਕਿਉਂਕਿ ਮੈਨੂੰ ਤਾਂ ਸਭ ਪਤਾ ਸੀ ਕਿ ਬੱਚਾ ਕਿਸ ਦਾ। ਇਹ ਗੱਲ ਮੰਮੀ ਹੁਣਾਂ ਨੂੰ ਵੀ ਪਤਾ ਸੀ। ਮੈਂ ਅੰਦਰੋਂ ਅੰਦਰੀ ਬਹੁਤ ਦੁਖੀ ਸੀ, ਪਰ ਮੈਂ ਕੁਝ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਘਰਦਿਆਂ ਦੀ ਰਜ਼ਾਮੰਦੀ ਇਸ ਗੱਲ ਵਿੱਚ ਸੀ। ਨਾਲੇ ਮੈਂ ਤਾਂ ਕਦੇ ਕਿਸੇ ਨੂੰ ਕੁਝ ਬੋਲਿਆ ਹੀ ਨਹੀਂ ਸੀ, ਹੁਣ ਮੈਂ ਕੀ ਬੋਲਣਾ ਸੀ। ਇੱਕ ਦਿਨ ਮੈਂ ਸੋਚਿਆ ਕਿ ਮੈਂ ਆਪਣੇ ਛੋਟੇ ਭਰਾ ਨੂੰ ਸਭ ਕੁਝ ਦੱਸ ਦੇਵਾਂ। ਇੱਕ ਦਿਨ ਉਹਦਾ ਫੋਨ ਆਇਆ ਤੇ ਉਹ ਵੀ ਮੈਨੂੰ ਵਧਾਈਆਂ ਦੇਣ ਲੱਗਾ ਕਿ ਮੈਂ ਚਾਚਾ ਬਣਨ ਵਾਲਾ। ਮੈਂ ਸੋਚਿਆ ਕਿ ਮੈਂ ਸਭ ਕੁਝ ਉਹਨੂੰ ਦੱਸ ਦੇਵਾਂ। ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਮੇਰੇ ਤੋਂ ਨਾ ਦੱਸਿਆ ਗਿਆ ਤੇ ਅਗਲੇ ਹੀ ਮਹੀਨੇ ਮੇਰਾ ਭਰਾ ਆ ਰਿਹਾ ਸੀ, ਕਿਉਂਕਿ ਘਰਦਿਆਂ ਨੇ ਉਹਦੇ ਲਈ ਕੁੜੀ ਦੇਖ ਰੱਖੀ ਸੀ ਤੇ ਉਹਦਾ ਵਿਆਹ ਕਰਨਾ ਸੀ। ਅਗਲੇ ਮਹੀਨੇ ਮੇਰਾ ਭਰਾ ਇੰਡੀਆ ਆ ਗਿਆ ਸੀ। ਹੁਣ ਸਾਰੇ ਘਰ ਦੇ ਸ਼ਾਪਿੰਗ ਕਰਨ ਜਾਂਦੇ ਸੀ, ਮੈਨੂੰ ਕੋਈ ਵੀ ਨਹੀਂ ਪੁੱਛਦਾ ਸੀ, ਪਰ ਮੇਰਾ ਭਰਾ ਇਕੱਲਾ ਸੀ ਜੋ ਮੈਨੂੰ ਹਰ ਰੋਜ਼ ਨਾਲ ਲੈ ਕੇ ਜਾਂਦਾ ਸੀ ਤੇ ਮੇਰੀ ਘਰਵਾਲੀ ਮੇਰੇ ਵੱਲ ਵੇਖ ਕੇ ਨੱਕ ਜਿਹਾ ਵੱਟ ਲੈਂਦੀ ਸੀ, ਕਿਉਂਕਿ ਮੇਰੇ ਚਾਚੇ ਦੀ ਗੱਡੀ ਵਿੱਚ ਅਸੀਂ ਹਰ ਰੋਜ਼ ਕੱਪੜੇ ਲੈਣ ਜਾਂਦੇ ਸੀ ਤੇ ਮੇਰੀ ਘਰਵਾਲੀ ਨੂੰ ਇਹ ਹੁੰਦਾ ਸੀ ਕਿ ਮੈਂ ਉਹਨਾਂ ਦੇ ਨਾਲ ਨਾ ਹੋਵਾਂ, ਕਿਉਂਕਿ ਉਹ ਚਾਚੇ ਨਾਲ ਜਾ ਕੇ ਖੁਸ਼ ਸੀ। ਉਹ ਮੇਰੇ ਭਰਾ ਦੇ ਸਾਹਮਣੇ ਮੈਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ। ਮੈਨੂੰ ਵੀ ਆਪਣੀ ਘਰਵਾਲੀ ਨਾਲ ਕੋਈ ਲਗਾਵ ਨਹੀਂ ਰਿਹਾ, ਕਿਉਂਕਿ ਉਹਦੇ ਪੇਟ ਵਿੱਚ ਪਲ ਰਿਹਾ ਬੱਚਾ ਕਿਸੇ ਹੋਰ ਦਾ ਸੀ ਤੇ ਮੈਨੂੰ ਹੌਲੀ-ਹੌਲੀ ਉਹਦਾ ਮੋਹ ਘੱਟ ਗਿਆ। ਜਦੋਂ ਸਾਡਾ ਵਿਆਹ ਹੋਇਆ ਸੀ ਤਾਂ ਮੈਂ ਉਹਦਾ ਬਹੁਤ ਮੋਹ ਕਰਦਾ ਸੀ, ਪਰ ਹੁਣ ਮੈਨੂੰ ਉਹਦੇ ਨਾਲ ਨਫ਼ਰਤ ਹੋ ਗਈ ਸੀ। ਮੇਰਾ ਭਰਾ ਮੈਨੂੰ ਇੱਕ ਦਿਨ ਕਹਿਣ ਲੱਗਾ ਕਿ ਮੈਂ ਤੁਹਾਨੂੰ ਦੋਵਾਂ ਨੂੰ ਬਹੁਤ ਘੱਟ ਬੋਲਦੇ ਵੇਖਿਆ, ਕੀ ਗੱਲ ਆ? ਤਾਂ ਮੈਂ ਉਹਨੂੰ ਕਿਹਾ ਕਿ ਜਿਸ ਤਰ੍ਹਾਂ ਸਾਰੇ ਘਰ ਦੇ ਮੈਨੂੰ ਪਾਗਲ ਸਮਝਦੇ, ਉਸੇ ਤਰ੍ਹਾਂ ਹੀ ਤੇਰੀ ਭਰਜਾਈ ਵੀ ਮੈਨੂੰ ਇਸ ਤਰ੍ਹਾਂ ਹੀ ਸਮਝਦੀ ਆ। ਤੇ ਹੌਲੀ-ਹੌਲੀ ਮੇਰੇ ਭਰਾ ਨੂੰ ਘਰ ਰਹਿ ਕੇ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਤੇ ਉਹਨੇ ਮੁੜ ਕੇ ਕਦੇ ਵੀ ਮੇਰੇ ਚਾਚੇ ਨੂੰ ਅੱਜ ਤੱਕ ਨਹੀਂ ਬੁਲਾਇਆ। ਤੇ ਉਹਨੇ ਘਰਦਿਆਂ ਨਾਲ ਵੀ ਇਹ ਗੱਲ ਕੀਤੀ ਤਾਂ ਘਰਦੇ ਕਹਿਣ ਲੱਗੇ ਕਿ ਅਸੀਂ ਇਹਦੀ ਬਦਨਾਮੀ ਹੋਣ ਤੋਂ ਬਚਾਉਣ ਵਾਸਤੇ ਚੁੱਪ ਰਹੇ।
ਜੇ ਇਹਦੇ ਬੱਚਾ ਨਾ ਹੁੰਦਾ ਤਾਂ ਬਦਨਾਮੀ ਆਪਣੇ ਪੁੱਤ ਦੀ ਵੀ ਹੋਣੀ ਸੀ, ਕਿਉਂਕਿ ਮੇਰੀ ਘਰਵਾਲੀ ਚੁੱਪ ਰਹਿਣ ਵਾਲੀ ਨਹੀਂ ਸੀ। ਉਹ ਕਹਿੰਦੀ ਸੀ ਕਿ ਜੇ ਤੁਸੀਂ ਮੈਨੂੰ ਬੱਚਾ ਨਹੀਂ ਲੈਣ ਦਿਓਗੇ ਤਾਂ ਮੈਂ ਇਸ ਘਰ ਵਿੱਚ ਨਹੀਂ ਰਹਾਂਗੀ। ਇਸ ਗੱਲ ਤੋਂ ਡਰਦਿਆਂ ਹੋਇਆਂ ਘਰਦਿਆਂ ਨੇ ਕਦੇ ਵੀ ਮੇਰੀ ਘਰਵਾਲੀ ਨੂੰ ਕੁਝ ਨਹੀਂ ਕਿਹਾ। ਹੁਣ ਮੇਰੇ ਭਰਾ ਦਾ ਵਿਆਹ ਨੇੜੇ ਆ ਗਿਆ ਸੀ ਤੇ ਵਿਆਹ ਵਿੱਚ ਕਾਫੀ ਜਾਣੇ ਸੱਦੇ ਹੋਏ ਸੀ। ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਮੇਰੇ ਭਰਾ ਦੀ ਘਰਵਾਲੀ ਦਾ ਸੁਭਾਅ ਬੜਾ ਚੰਗਾ ਸੀ। ਉਹ ਮੇਰਾ ਬੜਾ ਮੋਹ ਕਰਦੀ ਸੀ। ਉਹ ਮੈਨੂੰ ਵੀਰਾ ਵੀਰਾ ਕਰਦੀ ਰਹਿੰਦੀ ਸੀ। ਮੇਰਾ ਭਰਾ ਤੇ ਮੈਂ ਇੱਕ ਦਿਨ ਖੇਤ ਇਕੱਲੇ ਬੈਠੇ ਸੀ ਤੇ ਮੇਰਾ ਭਰਾ ਮੈਨੂੰ ਸਮਝਾਉਣ ਲੱਗਾ ਕਿ ਅੱਜ ਦੇ ਜ਼ਮਾਨੇ ਵਿੱਚ ਕੋਈ ਵੀ ਇੱਦਾਂ ਦਾ ਰੋਗ ਨਹੀਂ ਆ ਜਿਹਦੀ ਦਵਾਈ ਨਾ ਹੋਵੇ, ਤੈਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ ਸੀ। ਮੇਰਾ ਭਰਾ ਮੈਨੂੰ ਕਹਿਣ ਲੱਗਾ, ਤੂੰ ਇੱਕ ਵਾਰ ਮੇਰੇ ਨਾਲ ਤਾਂ ਇਹ ਗੱਲ ਸ਼ੇਅਰ ਕਰਦਾ, ਮੈਂ ਆਪੇ ਤੇਰਾ ਇਲਾਜ ਕਰਵਾਉਂਦਾ। ਤਾਂ ਮੈਂ ਉਹਨੂੰ ਦੱਸਿਆ ਕਿ ਮੈਂ ਦਵਾਈ ਲਈ ਸੀ ਪਰ ਕੋਈ ਫਰਕ ਨਾ ਪਿਆ ਤੇ ਫਿਰ ਮੈਂ ਹਟ ਗਿਆ ਤੇ ਘਰਦਿਆਂ ਵਿੱਚੋਂ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਕਿ ਆਪਾਂ ਕਿਸੇ ਹੋਰ ਡਾਕਟਰ ਨੂੰ ਦਿਖਾ ਲੈਂਦੇ ਹਾਂ। ਮੇਰਾ ਭਰਾ ਮੇਰਾ ਬਹੁਤ ਜ਼ਿਆਦਾ ਕਰਦਾ ਸੀ। ਉਹ ਮੈਨੂੰ ਕਿਸੇ ਡਾਕਟਰ ਕੋਲ ਲੈ ਗਿਆ ਤੇ ਉਸ ਡਾਕਟਰ ਨੇ ਦੱਸਿਆ ਕਿ ਦਵਾਈ ਇੱਕ ਸਾਲ ਖਾਣੀ ਪੈਣੀ ਆ, ਪਰ ਇਹਨੇ ਬਿਲਕੁਲ ਠੀਕ ਹੋ ਜਾਣਾ ਆ। ਤੇ ਡਾਕਟਰ ਨੇ ਦੱਸਿਆ ਕਿ ਸ਼ਰਾਬ ਵੀ ਘੱਟ ਮਾਤਰਾ ਵਿੱਚ ਹੀ ਪੀਣੀ ਆ, ਜੇ ਤੂੰ ਡੇਲੀ ਸ਼ਰਾਬ ਪੀਏਂਗਾ ਤਾਂ ਫਿਰ ਇਹ ਪ੍ਰੋਬਲਮ ਵੱਧਦੀ ਜਾਣੀ ਆ। ਮੇਰੇ ਭਰਾ ਨੇ ਮੈਨੂੰ ਬਹੁਤ ਸਮਝਾਇਆ ਕਿ ਡਾਕਟਰ ਦੇ ਕਹੇ ਅਨੁਸਾਰ ਹੁਣ ਤੂੰ ਦਵਾਈ ਖਾਣੀ ਤੇ ਸ਼ਰਾਬ ਵੀ ਘੱਟ ਪੀਵੀਂ, ਤੂੰ ਵੀ ਠੀਕ ਹੋ ਕੇ ਵਿਖਾ ਦੇ। ਇਸ ਗੱਲ ਪਿੱਛੇ ਤੇਰੀ ਘਰਵਾਲੀ ਤੇਰੀ ਇੱਜ਼ਤ ਨਹੀਂ ਕਰਦੀ। ਮੈਂ ਵੀ ਇਹ ਚੀਜ਼ ਠਾਣ ਲਈ ਸੀ ਕਿ ਮੈਂ ਠੀਕ ਹੋ ਕੇ ਵਿਖਾਉਣਾ ਆ। ਮੈਂ ਲਗਾਤਾਰ ਦਵਾਈ ਖਾਧੀ। ਇੱਕ ਦਿਨ ਮੇਰੀ ਘਰਵਾਲੀ ਤੇ ਮੇਰੇ ਚਾਚੇ ਦੀ ਕਰਤੂਤ ਮੇਰੀ ਚਾਚੀ ਨੂੰ ਪਤਾ ਲੱਗ ਗਈ ਤੇ ਮੇਰੀ ਚਾਚੀ ਨੇ ਘਰ ਵਿੱਚ ਬਹੁਤ ਰੌਲਾ ਪਾਇਆ ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਬੱਚਾ ਮੇਰੇ ਘਰ ਵਾਲੇ ਦਾ ਆ। ਮੇਰੇ ਮੰਮੀ ਡੈਡੀ ਨੇ ਚਾਚੀ ਨੂੰ ਬੈਠ ਕੇ ਸਾਰੀ ਗੱਲ ਸਮਝਾਈ, ਪਰ ਮੇਰੀ ਚਾਚੀ ਗੁੱਸੇ ਹੋ ਕੇ ਆਪਣੇ ਪੇਕੇ ਚਲੀ ਗਈ। ਤੇ ਚਾਚੀ ਨੇ ਉੱਥੋਂ ਮੈਨੂੰ ਫੋਨ ਕੀਤਾ ਤੇ ਮੈਨੂੰ ਕਹਿਣ ਲੱਗੀ, ਤੈਨੂੰ ਕੋਈ ਫਰਕ ਨਹੀਂ ਪੈਂਦਾ? ਤੈਨੂੰ ਇਹ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਤੂੰ ਉਹਨੂੰ ਛੱਡ ਕਿਉਂ ਨਹੀਂ ਦਿੰਦਾ? ਮੇਰੀ ਚਾਚੀ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਤੂੰ ਤਲਾਕ ਦੇ ਦੇ। ਤਾਂ ਮੈਂ ਚਾਚੀ ਨੂੰ ਕਿਹਾ ਕਿ ਅੱਜ ਤੱਕ ਮੇਰੀ ਕਿਸੇ ਨੇ ਘਰ ਵਿੱਚ ਸੁਣੀ ਆ? ਜਦੋਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਤਾਂ ਦੁੱਖ ਤਾਂ ਮੈਨੂੰ ਵੀ ਬਹੁਤ ਹੋਇਆ ਸੀ, ਪਰ ਮੈਂ ਕੀ ਕਰਦਾ, ਮੇਰੀ ਕੌਣ ਸੁਣਦਾ? ਮੇਰੀ ਚਾਚੀ ਨੇ ਬਸ ਇੱਕੋ ਰੱਟ ਲਾਈ ਹੋਈ ਸੀ ਕਿ ਜਦੋਂ ਤੱਕ ਪ੍ਰਵੀਨ ਨੂੰ ਆਪਣੇ ਪੇਕੇ ਨਹੀਂ ਤੋਰਦੇ, ਮੈਂ ਇਸ ਘਰ ਵਿੱਚ ਵਾਪਸ ਨਹੀਂ ਆਵਾਂਗੀ। ਘਰ ਦੇ ਚਾਚੀ ਨੂੰ ਇਹ ਕਹਿ ਦਿੰਦੇ ਸੀ ਕਿ ਹੁਣ ਉਹ ਮਾਂ ਬਣਨ ਵਾਲੀ ਆ, ਇਸ ਹਾਲ ਵਿੱਚ ਅਸੀਂ ਉਹਨੂੰ ਕਿਵੇਂ ਛੱਡ ਸਕਦੇ ਹਾਂ। ਹੁਣ ਇਹ ਗੱਲ ਘਰ ਤੋਂ ਬਾਹਰ ਜਾਂਦੀ ਤਾਂ ਚਾਚੇ ਦੀ ਬੇਇੱਜ਼ਤੀ ਹੋਣੀ ਸੀ। ਇਸ ਗੱਲ ਦਾ ਵੀ ਚਾਚੀ ਨੂੰ ਖਿਆਲ ਸੀ, ਕਿਉਂਕਿ ਜੇ ਚਾਚੀ ਉੱਥੇ ਜ਼ਿਆਦਾ ਦਿਨ ਰਹਿੰਦੀ ਤਾਂ ਚਾਚੀ ਦੇ ਜਵਾਕਾਂ ਨੂੰ ਇਹ ਗੱਲ ਪਤਾ ਲੱਗ ਜਾਣੀ ਸੀ। ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਕਿ ਜਵਾਕਾਂ ਨੂੰ ਆਪਣੇ ਪਿਓ ਦੀ ਗੱਲ ਪਤਾ ਲੱਗੇ। ਇਸ ਕਰਕੇ ਚਾਚੀ ਥੋੜ੍ਹੇ ਦਿਨਾਂ ਦੇ ਬਾਅਦ ਹੀ ਘਰ ਵਾਪਸ ਆ ਗਈ, ਪਰ ਉਹ ਚਾਚੇ ਨੂੰ ਘੱਟ ਹੀ ਬੁਲਾਉਂਦੀ ਸੀ। ਪਰ ਪ੍ਰਵੀਨ ਨੂੰ ਤਾਂ ਚਾਚੀ ਨੇ ਬਿਲਕੁਲ ਹੀ ਬੁਲਾਉਣਾ ਛੱਡ ਦਿੱਤਾ ਸੀ। ਇਸ ਤਰ੍ਹਾਂ ਹੀ ਸਾਡੇ ਘਰ ਦਾ ਮਾਹੌਲ ਕੁਝ ਠੀਕ ਨਹੀਂ ਸੀ। ਮੇਰੇ ਭਰਾ ਦੀ ਘਰਵਾਲੀ ਨੂੰ ਵੀ ਹੌਲੀ-ਹੌਲੀ ਉਹਨਾਂ ਸਾਰੀਆਂ ਗੱਲਾਂ ਦਾ ਭੇਦ ਆਉਣ ਲੱਗ ਪਿਆ। ਉਹ ਮੇਰਾ ਬੜਾ ਤਰਸ ਕਰਦੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਘਰਵਾਲੀ ਮੇਰੀ ਬਿਲਕੁਲ ਵੀ ਕੇਅਰ ਨਹੀਂ ਕਰਦੀ। ਅਸੀਂ ਬਸ ਇੱਕ ਕਮਰੇ ਵਿੱਚ ਰਹਿੰਦੇ ਸੀ ਹੋਰ ਸਾਡੇ ਵਿੱਚ ਕੁਝ ਵੀ ਨਹੀਂ ਸੀ। ਮੇਰਾ ਭਰਾ ਵਾਪਸ ਵਿਦੇਸ਼ ਚਲਾ ਗਿਆ ਸੀ। ਉਹ ਮੈਨੂੰ ਹਰ ਮਹੀਨੇ ਪੈਸੇ ਪਾ ਦਿੰਦਾ ਸੀ ਕਿ ਆਪਣੀ ਦਵਾਈ ਨਾ ਬੰਦ ਕਰੀਂ। ਮੇਰਾ ਭਰਾ ਤੇ ਉਹਦੀ ਘਰਵਾਲੀ ਹੀ ਮੇਰਾ ਧਿਆਨ ਰੱਖਦੇ ਸੀ। ਮੇਰੀ ਮੰਮੀ ਤਾਂ ਮੈਨੂੰ ਕਹਿ ਦਿੰਦੀ ਸੀ ਕਿ ਮੈਂ ਮਜਬੂਰ ਹਾਂ। ਹੁਣ ਪ੍ਰਵੀਨ ਨੂੰ ਨੌਵਾਂ ਮਹੀਨਾ ਲੱਗ ਗਿਆ ਸੀ ਤੇ ਹੁਣ ਪ੍ਰਵੀਨ ਜ਼ਿਆਦਾ ਬਿਮਾਰ ਰਹਿਣ ਲੱਗ ਪਈ ਸੀ, ਕਿਉਂਕਿ ਉਹਦਾ ਬੱਚਾ ਆਉਣ ਦਾ ਟਾਈਮ ਬਿਲਕੁਲ ਨੇੜੇ ਆ ਗਿਆ ਸੀ। ਹੁਣ ਉਹਦੇ ਕੋਲੋਂ ਕੋਈ ਕੰਮ ਵੀ ਨਹੀਂ ਹੁੰਦਾ ਸੀ। ਉਹ ਸ਼ਰੇਆਮ ਮੇਰੇ ਚਾਚੇ ਨਾਲ ਹੀ ਗੱਡੀ ਵਿੱਚ ਦਵਾਈ ਲੈਣ ਜਾਂਦੀ ਸੀ। ਮੈਨੂੰ ਇਹ ਵੀ ਨਹੀਂ ਕਹਿੰਦੀ ਸੀ ਕਿ ਤੂੰ ਨਾਲ ਚਲਿਆ ਜਾ, ਬਸ ਉਹ ਚੁੱਪ ਕਰਕੇ ਉਹਦੇ ਨਾਲ ਬੈਠ ਕੇ ਚਲੀ ਜਾਂਦੀ ਸੀ। ਇਸ ਗੱਲ ਨੂੰ ਵੇਖ ਕੇ ਸਾਡੇ ਆਂਢ ਗੁਆਂਢ ਵਿੱਚ ਵੀ ਗੱਲਾਂ ਹੋਣ ਲੱਗ ਪਈਆਂ ਸੀ ਤੇ ਮੈਨੂੰ ਸਾਰੇ ਪੁੱਛਣ ਲੱਗ ਪਏ ਸੀ ਕਿ ਤੇਰੀ ਘਰਵਾਲੀ ਤਾਂ ਚਾਚੇ ਨਾਲ ਹੀ ਰਹਿੰਦੀ ਆ। ਮੇਰੀ ਘਰਵਾਲੀ ਨੂੰ ਇਸ ਗੱਲ ਤੋਂ ਕੋਈ ਸ਼ਰਮ ਨਹੀਂ ਆਉਂਦੀ ਸੀ। ਹੁਣ ਮੇਰੀ ਘਰਵਾਲੀ ਕੋਲ ਕੁੜੀ ਨੇ ਜਨਮ ਲਿਆ ਤੇ ਕੁੜੀ ਦੀ ਸ਼ਕਲ ਬਿਲਕੁਲ ਮੇਰੇ ਚਾਚੇ ਵਰਗੀ ਸੀ। ਮੇਰੀ ਚਾਚੀ ਨੇ ਆਪਣੀ ਕੁੜੀ ਨੂੰ ਕਹਿ ਕੇ ਚਾਚੇ ਦਾ ਕੈਨੇਡਾ ਦਾ ਵੀਜ਼ਾ ਲਗਵਾ ਦਿੱਤਾ ਤੇ ਬਹਾਨੇ ਨਾਲ ਉਹਨੂੰ ਬਾਹਰ ਕੱਢ ਦਿੱਤਾ। ਇਸ ਗੱਲ ਤੋਂ ਮੈਂ ਵੀ ਬੜਾ ਖੁਸ਼ ਸੀ, ਪਰ ਪ੍ਰਵੀਨ ਇਸ ਗੱਲ ਤੋਂ ਬੜੀ ਦੁਖੀ ਸੀ ਕਿਉਂਕਿ ਉਹਨੂੰ ਚਾਚੇ ਨਾਲ ਖੇਹ ਖਾਣ ਦੀ ਜੋ ਆਦਤ ਪਈ ਸੀ। ਕੁੜੀ ਵੀ ਵੱਡੀ ਹੁੰਦੀ ਜਾ ਰਹੀ ਸੀ। ਪਰ ਇੱਕ ਦਿਨ ਮੈਨੂੰ ਇੱਕ ਗੱਲ ਦਾ ਹੋਰ ਪਤਾ ਲੱਗਾ। ਚਾਚੇ ਗਏ ਨੂੰ ਤਾਂ ਕਈ ਮਹੀਨੇ ਹੋ ਗਏ ਸੀ, ਪਰ ਜੋ ਗੱਲ ਦਾ ਮੈਨੂੰ ਹੁਣ ਪਤਾ ਲੱਗਾ ਉਹ ਵੇਖ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਕਿ ਕੋਈ ਇਨਸਾਨ ਇੰਨਾ ਕਿਵੇਂ ਡਿੱਗ ਸਕਦਾ। ਮੇਰੀ ਘਰਵਾਲੀ ਹੁਣ ਮੇਰੇ ਚਾਚੇ ਦੇ ਮੁੰਡੇ ਨਾਲ ਰਹਿਣ ਲੱਗ ਪਈ, ਮਤਲਬ ਹੁਣ ਉਹਦੇ ਨਾਲ ਖੇਹ ਖਾਣ ਲੱਗ ਪਈ, ਕਿਉਂਕਿ ਉਹ ਬੰਦੇ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ। ਮੈਂ ਹੈਰਾਨ ਰਹਿ ਗਿਆ ਕਿਉਂਕਿ ਮੇਰੇ ਚਾਚੇ ਦੇ ਮੁੰਡੇ ਦੀ ਉਮਰ ਤੇ ਪ੍ਰਵੀਨ ਦੀ ਉਮਰ ਵਿੱਚ ਕਾਫੀ ਫਰਕ ਸੀ। ਚਾਚੇ ਦਾ ਮੁੰਡਾ ਨਵਾਂ-ਨਵਾਂ ਜਵਾਨ ਹੋਇਆ ਸੀ, ਉਹਨੂੰ ਇਹ ਚੀਜ਼ ਦਾ ਚਸਕਾ ਜਿਹਾ ਸੀ। ਇਹ ਗੱਲ ਘਰ ਵਿੱਚ ਕਿਸੇ ਨੂੰ ਨਹੀਂ ਪਤਾ ਸੀ। ਇਹ ਗੱਲ ਸਿਰਫ ਮੈਨੂੰ ਪਤਾ ਲੱਗੀ ਸੀ ਕਿਉਂਕਿ ਮੈਂ ਇੱਕ ਵਾਰ ਨਹੀਂ ਦਸ ਵਾਰ ਉਹਨਾਂ ਨੂੰ ਇਕੱਠੇ ਬਹਿੰਦੇ ਉੱਠਦੇ ਵੇਖਿਆ ਤੇ ਜਦੋਂ ਸ਼ਹਿਰ ਜਾਣਾ ਹੁੰਦਾ ਸੀ ਉਹ ਉਦੋਂ ਵੀ ਉਹਦੇ ਨਾਲ ਹੀ ਜਾਂਦੀ ਸੀ। ਪਰ ਘਰਦਿਆਂ ਨੂੰ ਇਹ ਸ਼ੱਕ ਨਹੀਂ ਸੀ ਕਿ ਇਹਦੇ ਨਾਲ ਵੀ ਖੇਹ ਖਾਣ ਲੱਗ ਪਈ ਆ। ਮੈਂ ਖੇਤ ਜਾ ਕੇ ਬਹੁਤ ਰੋਇਆ ਤੇ ਮੇਰਾ ਦਿਲ ਕਰਦਾ ਸੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਕਿਉਂਕਿ ਇਹੋ ਜਿਹੀ ਜ਼ਿੰਦਗੀ ਨਾਲੋਂ ਤਾਂ ਮੈਂ ਮਰਿਆ ਹੀ ਚੰਗਾ ਸੀ। ਪਰ ਉਹ ਮਾਸੂਮ ਜਿਹੀ ਬੱਚੀ ਜੋ ਮੈਨੂੰ ਡੈਡੀ ਡੈਡੀ ਕਰਦੀ ਸੀ, ਉਹਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਗਿਆ। ਉਹ ਮੇਰਾ ਬੜਾ ਮੋਹ ਕਰਦੀ ਸੀ ਕਿਉਂਕਿ ਉਸ ਬੱਚੀ ਨੂੰ ਕੀ ਪਤਾ ਵੀ ਮੈਂ ਕਿਹਦੀ ਕੁੜੀ ਹਾਂ। ਪਰ ਜਦੋਂ ਉਹ ਮੈਨੂੰ ਡੈਡੀ ਡੈਡੀ ਕਰਦੀ ਸੀ ਤਾਂ ਮੇਰਾ ਮਨ ਬੜਾ ਖੁਸ਼ ਹੁੰਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਮੇਰਾ ਆਪਣਾ ਕੋਈ ਆ ਗਿਆ ਹੋਵੇ। ਮੇਰੀ ਘਰਵਾਲੀ ਤਾਂ ਮੈਨੂੰ ਆਪਣੀ ਕੁੜੀ ਦੇ ਲਾਗੇ ਵੀ ਘੱਟ ਹੀ ਲੱਗਣ ਦਿੰਦੀ ਸੀ। ਮੈਨੂੰ ਕਹਿ ਦਿੰਦੀ ਸੀ ਕਿਤੇ ਆਪਣੇ ਵਰਗੀ ਪਾਗਲ ਨਾ ਬਣਾ ਦੇਵੀਂ। ਮੇਰੀ ਘਰਵਾਲੀ ਵਿੱਚ ਹੰਕਾਰ ਬਹੁਤ ਸੀ। ਉਹ ਆਪਣੇ ਆਪ ਨੂੰ ਬੜੀ ਸਮਾਰਟ ਸਮਝਦੀ ਸੀ। ਉਹ ਮੈਨੂੰ ਕਹਿ ਦਿੰਦੀ ਸੀ ਕਿ ਮੇਰੇ ਵੱਲੋਂ ਜਿੱਥੇ ਮਰਜ਼ੀ ਜਾ ਕੇ ਮਰ। ਉਹ ਮੈਨੂੰ ਆਪਣਾ ਘਰ ਵਾਲਾ ਕਹਿਣ ਵਿੱਚ ਸ਼ਰਮ ਮਹਿਸੂਸ ਕਰਦੀ ਸੀ। ਮੈਂ ਇਸ ਗੱਲ 'ਤੇ ਹੈਰਾਨ ਸੀ ਕਿ ਉਹ ਪਹਿਲਾਂ ਚਾਚੇ ਨਾਲ ਇਹ ਕੁਝ ਕਰਦੀ ਸੀ ਤੇ ਹੁਣ ਉਹਦੇ ਮੁੰਡੇ ਨਾਲ।
ਚਾਚੀ ਨੇ ਤਾਂ ਚਾਚੇ ਨੂੰ ਇਸ ਕਰਕੇ ਬਾਹਰ ਭੇਜ ਦਿੱਤਾ ਤਾਂ ਕਿ ਚਾਚਾ ਉਹਦੇ ਕੋਲੋਂ ਦੂਰ ਰਹੂਗਾ ਤੇ ਉਹਨਾਂ ਦਾ ਘਰ ਖਰਾਬ ਨਹੀਂ ਹੋਊਗਾ, ਪਰ ਉਹਨੂੰ ਕੀ ਪਤਾ ਸੀ ਉਹ ਤਾਂ ਉਹਦੇ ਮੁੰਡੇ ਨਾਲ ਹੀ ਲੱਗ ਗਈ। ਹਰ ਰੋਜ਼ ਰਾਤ ਨੂੰ ਆ ਕੇ ਮੁੰਡਾ ਕਮਰੇ ਵਿੱਚ ਮੇਰੀ ਘਰਵਾਲੀ ਨਾਲ ਸੌਂਦਾ ਸੀ ਤੇ ਮੈਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੰਦੇ ਸੀ ਤੇ ਮੈਨੂੰ ਧਮਕੀ ਵੀ ਦਿੰਦੀ ਸੀ ਕਿ ਜੇ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਬਖਸ਼ੂੰਗੀ ਨਹੀਂ। ਮੈਂ ਕਦੇ-ਕਦੇ ਸੋਚਦਾ ਸੀ ਕਿ ਮੈਂ ਵਿਆਹ ਕਰਵਾ ਕੇ ਕੀ ਕਰਨਾ ਸੀ, ਕਿਉਂਕਿ ਮੈਂ ਵਿਆਹ ਦਾ ਕਦੇ ਵੀ ਸੁੱਖ ਨਹੀਂ ਲਿਆ ਸੀ। ਹੁਣ ਕੁੜੀ ਚਾਰ ਸਾਲ ਦੀ ਹੋ ਚੁੱਕੀ ਸੀ ਤੇ ਉਹ ਬੋਲਣ ਵੀ ਲੱਗ ਗਈ ਸੀ। ਉਹਨੂੰ ਕਾਫੀ ਸਮਝ ਆਉਣ ਲੱਗ ਗਈ ਸੀ। ਇੱਕ ਦਿਨ ਉਹਨੇ ਖੇਡਦੀ ਖੇਡਦੀ ਨੇ ਕਹਿ ਦਿੱਤਾ ਕਿ ਚਾਚੂ ਰਾਤ ਨੂੰ ਸਾਡੇ ਨਾਲ ਸੌਂਦੇ ਹੁੰਦੇ ਆ। ਇਸ ਗੱਲ ਦੀ ਗੌਰ ਮੰਮੀ ਤੇ ਚਾਚੀ ਨੇ ਕਰ ਲਈ ਤੇ ਜਦੋਂ ਰਾਤ ਨੂੰ ਉਹਨਾਂ ਨੇ ਵੇਖਿਆ ਤਾਂ ਉਹ ਸੱਚ ਸੀ ਜੋ ਕੁੜੀ ਬੋਲ ਰਹੀ ਸੀ। ਇਸ ਗੱਲ ਤੋਂ ਮੇਰੀ ਚਾਚੀ ਬਹੁਤ ਭੜਕ ਗਈ। ਉਹਨੇ ਉਸੇ ਟਾਈਮ ਜਾ ਕੇ ਨਾਲੇ ਤਾਂ ਮੁੰਡੇ ਦੇ ਚਪੇੜਾਂ ਲਾਈਆਂ ਤੇ ਨਾਲੇ ਪ੍ਰਵੀਨ ਦੇ ਚਪੇੜਾਂ ਲਾਈਆਂ, ਕਿਉਂਕਿ ਚਾਚੀ ਨੂੰ ਇਹ ਸੀ ਕਿ ਚਾਚੇ ਨੂੰ ਬਾਹਰ ਭੇਜ ਦਿੱਤਾ ਤਾਂ ਉਹਦਾ ਘਰ ਖਰਾਬ ਹੋਣੋਂ ਬਚ ਗਿਆ। ਪਰ ਹੁਣ ਜੋ ਉਹਨੇ ਗੱਲ ਵੇਖੀ ਸੀ ਉਹ ਬਿਲਕੁਲ ਨਹੀਂ ਜਰ ਸਕੀ, ਕਿਉਂਕਿ ਪ੍ਰਵੀਨ ਉਹਦੇ ਮੁੰਡੇ ਨੂੰ ਵੀ ਪਿੱਛੇ ਲਾਈ ਫਿਰਦੀ ਸੀ। ਮੇਰੇ ਚਾਚੇ ਦਾ ਮੁੰਡਾ ਕਹਿਣ ਲੱਗ ਪਿਆ ਕਿ ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ, ਭਾਬੀ ਹੀ ਮੈਨੂੰ ਰੋਜ਼ ਆਪਣੇ ਕਮਰੇ ਵਿੱਚ ਬੁਲਾਉਂਦੀ ਆ। ਮੈਂ ਇਹ ਗੱਲ ਪਹਿਲਾਂ ਨਹੀਂ ਸ਼ੁਰੂ ਕੀਤੀ, ਇਹ ਤਾਂ ਮੈਨੂੰ ਵੀ ਪਤਾ ਸੀ ਕਿ ਇਸ ਵਿੱਚ ਗਲਤੀ ਪ੍ਰਵੀਨ ਦੀ ਹੀ ਆ। ਮੈਂ ਵੀ ਹੁਣ ਡਾਕਟਰ ਦੀ ਦਵਾਈ ਖਾ ਕੇ ਬਿਲਕੁਲ ਠੀਕ ਹੋ ਗਿਆ ਸੀ। ਹੁਣ ਮੈਂ ਵੀ ਆਮ ਬੰਦਿਆਂ ਵਾਂਗ ਹੋ ਗਿਆ ਸੀ, ਪਰ ਮੈਂ ਇਹ ਗੱਲ ਅੱਜ ਤੱਕ ਕਿਸੇ ਨੂੰ ਨਹੀਂ ਦੱਸੀ ਸੀ। ਇਹ ਗੱਲ ਸਿਰਫ ਮੇਰੇ ਭਰਾ ਨੂੰ ਪਤਾ ਸੀ ਤੇ ਮੇਰੇ ਭਰਾ ਦੀ ਘਰਵਾਲੀ ਨੇ ਇੱਕ ਦਿਨ ਮੈਨੂੰ ਸਲਾਹ ਦਿੱਤੀ ਕਿ ਤੁਹਾਨੂੰ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲੈਣਾ ਚਾਹੀਦਾ ਤਾਂ ਕਿ ਇਹਨੂੰ ਵੀ ਪਤਾ ਲੱਗੇ ਕਿ ਧੋਖਾ ਕਿਹਨੂੰ ਕਹਿੰਦੇ ਆ। ਪਰ ਮੈਂ ਇਸ ਤਰ੍ਹਾਂ ਕਿਵੇਂ ਕਰ ਸਕਦਾ ਸੀ, ਕਿਉਂਕਿ ਮੇਰਾ ਉਹਦੇ ਨਾਲ ਤਲਾਕ ਵੀ ਨਹੀਂ ਹੋਇਆ ਸੀ। ਫਿਰ ਮੇਰੀ ਘਰਵਾਲੀ ਨੇ ਇੱਕ ਹੱਦ ਹੋਰ ਪਾਰ ਕਰ ਦਿੱਤੀ। ਉਹਨੇ ਮੇਰੀ ਭੂਆ ਦੇ ਮੁੰਡੇ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਮੇਰੀ ਭੂਆ ਦਾ ਮੁੰਡਾ ਕਾਫੀ ਆਉਂਦਾ ਜਾਂਦਾ ਰਹਿੰਦਾ ਸੀ ਤੇ ਜਵਾਨ ਸੀ ਤੇ ਉਹ ਕੁਆਰਾ ਵੀ ਸੀ। ਇਹਨੇ ਉਹਨੂੰ ਵੀ ਇਹ ਕੰਮਾਂ 'ਤੇ ਲਾ ਲਿਆ, ਕਿਉਂਕਿ ਮੁੰਡੇ ਤਾਂ ਫਿਸਲ ਹੀ ਜਾਂਦੇ ਤੇ ਪਹਿਲ ਇਹ ਆਪ ਕਰ ਦਿੰਦੀ ਸੀ। ਮੇਰੀ ਭੂਆ ਦਾ ਮੁੰਡਾ ਇਹਨੇ ਇੰਨਾ ਜਾਲ ਵਿੱਚ ਫਸਾਇਆ ਕਿ ਉਹ ਇਹਦੇ ਨਾਲ ਵਿਆਹ ਤੱਕ ਕਰਾਉਣ ਨੂੰ ਤਿਆਰ ਹੋ ਗਿਆ। ਪਰ ਉਹ ਘਰੋਂ ਬੜਾ ਗਰੀਬ ਸੀ। ਭੂਆ ਦੀ ਡੈਥ ਹੋ ਚੁੱਕੀ ਸੀ ਤੇ ਉਹ ਤੇ ਫੁੱਫੜ ਜੀ ਘਰ ਵਿੱਚ ਸੀ। ਫੁੱਫੜ ਵੀ ਸ਼ਰਾਬ ਬਹੁਤ ਪੀਂਦਾ ਸੀ ਤੇ ਮੁੰਡਾ ਵੀ ਕੋਈ ਜ਼ਿਆਦਾ ਕੰਮ ਨਹੀਂ ਕਰਦਾ ਸੀ। ਇਸ ਗੱਲ ਦਾ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੇਰੀ ਘਰਵਾਲੀ ਫੋਨ 'ਤੇ ਉਹਦੇ ਨਾਲ ਗੱਲ ਕਰ ਰਹੀ ਸੀ ਕਿ ਇਸ ਤਰ੍ਹਾਂ ਰੋਜ਼-ਰੋਜ਼ ਤੂੰ ਆਪਣੇ ਨਾਨਕੇ 'ਤੇ ਆ ਨਹੀਂ ਸਕਦਾ ਤੇ ਮੈਨੂੰ ਪੱਕਾ ਹੀ ਇੱਥੋਂ ਲੈ ਜਾ, ਕਿਉਂਕਿ ਮੇਰੀ ਘਰਵਾਲੀ ਹਰ ਰੋਜ਼ ਦਾ ਬੰਦਾ ਭਾਲਦੀ ਸੀ। ਪਰ ਮੈਂ ਉਹਨੂੰ ਇਹ ਗੱਲ ਨਹੀਂ ਦੱਸੀ ਸੀ ਕਿ ਮੈਂ ਹੁਣ ਨੋਰਮਲ ਬੰਦਾ ਬਣ ਚੁੱਕਿਆ, ਕਿਉਂਕਿ ਹੁਣ ਮੈਨੂੰ ਆਪ ਉਹਦੇ ਨਾਲ ਨਫ਼ਰਤ ਹੋ ਗਈ ਸੀ। ਉਹਨੇ ਇੱਕ ਨਹੀਂ ਬਲਕਿ ਘਰ ਵਿੱਚ ਹੀ ਤਿੰਨ ਤਿੰਨ ਬੰਦਿਆਂ ਨਾਲ ਖੇਹ ਖਾ ਲਈ ਸੀ। ਇੱਕ ਦਿਨ ਰਾਤ ਨੂੰ ਸਾਰੇ ਸੁੱਤੇ ਪਏ ਸੀ, ਉਹ ਮੇਰੀ ਭੂਆ ਦੇ ਮੁੰਡੇ ਨਾਲ ਭੱਜ ਗਈ, ਕਿਉਂਕਿ ਭੂਆ ਦੇ ਮੁੰਡੇ ਨੂੰ ਪਤਾ ਸੀ ਕਿ ਮੇਰਾ ਉੱਦਾਂ ਤਾਂ ਵਿਆਹ ਨਹੀਂ ਹੋਣਾ, ਕਿਉਂਕਿ ਉਹ ਕੋਈ ਕੰਮ ਵੀ ਨਹੀਂ ਕਰਦਾ ਸੀ ਤੇ ਨਸ਼ੇ ਪੱਤੇ ਵੀ ਕਰਦਾ ਸੀ। ਪਰ ਇਹ ਆਪਣੀ ਭੁੱਖ ਮਿਟਾਉਣ ਲਈ ਉਹਦੇ ਨਾਲ ਭੱਜ ਗਈ ਤੇ ਜਦੋਂ ਇਹ ਗੱਲ ਘਰ ਵਿੱਚ ਪਤਾ ਲੱਗੀ ਤਾਂ ਸਾਰੇ ਘਰ ਵਿੱਚ ਹੰਗਾਮਾ ਖੜ੍ਹਾ ਹੋ ਗਿਆ ਤੇ ਕਿਸੇ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹ ਇੱਦਾਂ ਕਰ ਸਕਦੀ ਆ।
ਹੁਣ ਇਹ ਗੱਲ ਸਾਰੇ ਪਿੰਡ ਵਿੱਚ ਉੱਡ ਗਈ ਸੀ, ਪਰ ਕੁੜੀ ਨੂੰ ਉਹ ਇੱਥੇ ਹੀ ਛੱਡ ਗਈ ਸੀ। ਘਰਦਿਆਂ ਨੇ ਉਹਦੇ ਪੇਕੇ ਨੂੰ ਬੁਲਾ ਲਿਆ ਤੇ ਸਾਰੀ ਗੱਲ ਉਹਦੇ ਪੇਕਿਆਂ ਨੂੰ ਪਹਿਲਾਂ ਹੀ ਪਤਾ ਸੀ, ਕਿਉਂਕਿ ਪ੍ਰਵੀਨ ਦੀ ਮਾਂ ਵੀ ਉਹਦੇ ਨਾਲ ਰਲੀ ਹੋਈ ਸੀ। ਸਾਨੂੰ ਤਾਂ ਹੁਣ ਪਤਾ ਲੱਗਾ ਕਿ ਉਹਦੀ ਮਾਂ ਵੀ ਇੱਦਾਂ ਦੀ ਸੀ ਤੇ ਉਹਦੀ ਮਾਂ ਉੱਚੀ ਉੱਚੀ ਰੌਲਾ ਪਾਉਣ ਲੱਗ ਪਈ ਕਿ ਤੁਹਾਡੇ ਮੁੰਡੇ ਵਿੱਚ ਹੀ ਕਮੀ ਆ, ਇਹ ਵੀ ਸਾਰੇ ਲੋਕਾਂ ਨੂੰ ਦੱਸੋ, ਇਸ ਕਰਕੇ ਮੇਰੀ ਕੁੜੀ ਨੇ ਇਹ ਕੰਮ ਕੀਤਾ ਆ, ਹੁਣ ਤੁਸੀਂ ਮੇਰੀ ਕੁੜੀ ਨੂੰ ਬਦਨਾਮ ਕਰਨ ਲੱਗੇ ਹੋ। ਤਾਂ ਮੇਰੇ ਡੈਡੀ ਕਹਿਣ ਲੱਗੇ ਕਿ ਅੱਜ ਕੱਲ੍ਹ ਕਾਹਦੀ ਦਵਾਈ ਨਹੀਂ ਮਿਲਦੀ। ਉਹਨੇ ਇਹ ਨਹੀਂ ਸੋਚਿਆ ਕਿ ਮੈਂ ਆਪਣੇ ਘਰ ਵਾਲੇ ਦਾ ਇਲਾਜ ਕਰਾਵਾਂ, ਪਰ ਉਹ ਪੁੱਠੇ ਕੰਮਾਂ 'ਚ ਪੈ ਗਈ। ਤਾਂ ਘਰਦਿਆਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਉਹ ਸਾਡੇ ਘਰ ਨਹੀਂ ਆਊਗੀ ਤੇ ਨਾ ਹੀ ਤੁਸੀਂ ਅੱਜ ਤੋਂ ਬਾਅਦ ਸਾਡੇ ਘਰ ਆਇਓ, ਸਾਡੇ ਉਹਦੇ ਨਾਲ ਰਿਸ਼ਤੇ ਨਾਤੇ ਖਤਮ, ਹੁਣ ਉਹ ਜਿੱਥੇ ਗਈ ਉੱਥੇ ਹੀ ਰਹੂਗੀ। ਕਿਉਂਕਿ ਪ੍ਰਵੀਨ ਖੁਦ ਵੀ ਵਾਪਸ ਨਹੀਂ ਆਉਣਾ ਚਾਹੁੰਦੀ ਸੀ। ਉਹਨੇ ਮੇਰੀ ਭੂਆ ਦੇ ਮੁੰਡੇ ਨਾਲ ਹੀ ਰਹਿਣ ਦਾ ਫੈਸਲਾ ਲੈ ਲਿਆ ਸੀ। ਹੁਣ ਇਸ ਗੱਲ ਨੂੰ ਇੱਕ ਸਾਲ ਹੋ ਗਿਆ ਸੀ ਤੇ ਮੇਰੇ ਭਰਾ ਦੀ ਘਰਵਾਲੀ ਨੇ ਮੇਰਾ ਰਿਸ਼ਤਾ ਆਪਣੀ ਰਿਸ਼ਤੇਦਾਰੀ ਵਿੱਚ ਕਰਵਾ ਦਿੱਤਾ। ਉਹ ਕੁੜੀ ਬੜੀ ਸਾਊ ਸੀ, ਉਹ ਕੁੜੀ ਦਾ ਵੀ ਬੜਾ ਮੋਹ ਕਰਦੀ ਸੀ ਤੇ ਮੇਰਾ ਵੀ ਬਹੁਤ ਖਿਆਲ ਰੱਖਦੀ ਸੀ। ਸਾਡਾ ਦੋਵਾਂ ਦਾ ਆਪਸ ਵਿੱਚ ਬੜਾ ਮੋਹ ਪੈ ਗਿਆ ਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਇੱਕ ਖੁਸ਼ੀ ਦੀ ਗੱਲ ਹੋਰ ਸੀ ਕਿ ਮੈਂ ਪਿਤਾ ਵੀ ਬਣ ਗਿਆ ਸੀ ਤੇ ਸਾਡੇ ਘਰ ਮੁੰਡੇ ਨੇ ਜਨਮ ਲਿਆ। ਇਹ ਗੱਲ ਵੇਖ ਕੇ ਪ੍ਰਵੀਨ ਬੜੀ ਹੈਰਾਨ ਹੋਈ ਤੇ ਇੱਕ ਦਿਨ ਮੈਨੂੰ ਫੋਨ ਕਰਕੇ ਕਹਿਣ ਲੱਗੀ ਕਿ ਮੈਂ ਇੱਥੇ ਬੜੀ ਦੁਖੀ ਹਾਂ, ਕਿਉਂਕਿ ਇਹ ਤਾਂ ਨਸ਼ੇ ਪੱਤੇ ਬਹੁਤ ਕਰਦਾ ਤੇ ਨਸ਼ਾ ਕਰਕੇ ਮੈਨੂੰ ਬਹੁਤ ਕੁੱਟਦਾ, ਤੂੰ ਮੈਨੂੰ ਵਾਪਸ ਲੈ ਜਾ। ਕਿਉਂਕਿ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਹੁਣ ਮੈਂ ਬਿਲਕੁਲ ਠੀਕ ਹੋ ਚੁੱਕਿਆ। ਪਰ ਮੈਂ ਉਹਨੂੰ ਕਹਿ ਦਿੱਤਾ ਕਿ ਹੁਣ ਮੈਂ ਪਹਿਲਾਂ ਵਾਲਾ ਦਲਵੀਰ ਨਹੀਂ ਰਿਹਾ, ਤੂੰ ਜਿੰਨੇ ਧੋਖੇ ਮੇਰੇ ਨਾਲ ਕਰਨੇ ਸੀ ਕਰ ਦਿੱਤੇ, ਹੁਣ ਤੇਰੇ ਪਾਪਾਂ ਦਾ ਘੜਾ ਭਰ ਚੁੱਕਿਆ, ਤੂੰ ਜੋ ਮੇਰੇ ਨਾਲ ਕੀਤੀਆਂ ਉਹਦੀ ਸਜ਼ਾ ਤੈਨੂੰ ਰੱਬ ਨੇ ਦੇਣੀ ਹੀ ਸੀ। ਮੈਂ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਮੈਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਪ੍ਰਵੀਨ ਹੁਣ ਬਹੁਤ ਪਛਤਾ ਰਹੀ ਸੀ ਕਿਉਂਕਿ ਉਹਦੀ ਜਿਸਮਾਂ ਦੀ ਭੁੱਖ ਤਾਂ ਪੂਰੀ ਹੋ ਗਈ, ਪਰ ਮੇਰੇ ਵਰਗਾ ਬੰਦਾ ਉਹਨੂੰ ਕਿਤੋਂ ਵੀ ਨਹੀਂ ਮਿਲਣਾ ਸੀ। ਇਸ ਕਰਕੇ ਕਹਿੰਦੇ ਆ, ਜਿਹੋ ਜਿਹਾ ਕਰਾਂਗੇ ਉਹੋ ਜਿਹਾ ਹੀ ਅੱਗੇ ਭਰਾਂਗੇ। ਥੋੜ੍ਹੇ ਟਾਈਮ ਲਈ ਤਾਂ ਅਸੀਂ ਕਿਸੇ ਨਾਲ ਮਾੜਾ ਕਰ ਸਕਦੇ ਹਾਂ, ਪਰ ਰੱਬ ਸਭ ਕੁਝ ਦੇਖਦਾ ਏ। ਜਿਸ ਤਰ੍ਹਾਂ ਉਹਨੇ ਮੈਨੂੰ ਤੜਫਾਇਆ ਸੀ, ਉਸ ਤਰ੍ਹਾਂ ਉਹ ਆਪ ਤੜਫਦੀ ਫਿਰਦੀ ਆ ਤੇ ਹੁਣ ਉਹ ਕਿਸੇ ਪਾਸੇ ਜੋਗੀ ਵੀ ਨਹੀਂ ਰਹੀ। ਮੇਰੀ ਝੋਲੀ ਰੱਬ ਨੇ ਖੁਸ਼ੀਆਂ ਨਾਲ ਭਰ ਦਿੱਤੀ ਸੀ। ਮੈਂ ਬਿਲਕੁਲ ਠੀਕ ਹੋ ਗਿਆ ਸੀ ਤੇ ਮੈਂ ਆਪਣੀ ਜ਼ਿੰਦਗੀ 'ਚ ਬੜਾ ਖੁਸ਼ ਹਾਂ। ਰੱਬ ਨੇ ਮੈਨੂੰ ਪਿਆਰਾ ਜਿਹਾ ਬੱਚਾ ਦਿੱਤਾ ਤੇ ਮੇਰੀ ਘਰਵਾਲੀ ਵੀ ਮੇਰਾ ਬੜਾ ਮੋਹ ਕਰਦੀ ਆ। ਅਸੀਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।